ਸ਼ਹਿਰ ਬਾਈ ਸ਼ਹਿਰ ਚ ਆਉਂਦਾ ਏਰੀਆ ਜੇ ਦੇਖੀਏ ਵਾਰਡਬੰਦੀ ਹਿਸਾਬ ਨਾਲ, ਤੇ ਜੇ ਦੇਖੀਏ ਵੀ ਆਪਾਂ ਫਰ ਦੇ ਹਿਸਾਬ ਨਾਲ, ਇਹ
ਹਾਂ, ਨੌ ਨੰਬਰ।
ਸਰ, ਮਤਲਬ ਇਹ ਆ।
ਪਿੰਡ ਚ ਆਉਂਦਾ ਇਹ।
ਬੰਗਾ ਵਿਧਾਨ ਸਭਾ ਦੇ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਨਜ਼ਦੀਕ ਵਾਰਡ ਨੰਬਰ ਨੌਂ ਜਾਂ ਪੰਚਾਇਤ ਦੇ ਅਧੀਨ ਆਉਂਦੇ ਕੂੜੇ ਦੇ ਢੇਰ ਨੇ ਕੀਤੀ ਹਲਚਲ। ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਮੌਕੇ ਤੇ ਜਾ ਕੇ ਕੀਤੀ ਜਾਂਚ ਤੇ ਕਿਹਾ ਕਿ ਜੇਕਰ ਅਸੀਂ ਆਪਣੇ ਧਾਰਮਿਕ ਸਥਾਨਾਂ ਦਾ ਆਲਾ ਦੁਆਲਾ ਹੀ ਨਾ ਸਾਫ਼ ਕਰ ਸਕੇ ਤਾਂ ਸਾਡੇ ਐਮਐਲਏ, ਐਮਸੀ ਅਤੇ ਅਫਸਰ ਬਣਨ ਦਾ ਕੋਈ ਫਾਇਦਾ ਨਹੀਂ। ਮੁਹੱਲਾ ਨਿਵਾਸੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਈਓ ਦਫ਼ਤਰ ਬੰਗਾ ਵਿਖੇ ਪਹੁੰਚੇ ਅਤੇ ਮੌਜੂਦਾ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਇਸ ਮਸਲੇ ਦਾ ਹੱਲ ਕਰਨ ਲਈ ਇੱਕ ਹਫ਼ਤੇ ਦਾ ਤੁਹਾਨੂੰ ਟਾਈਮ ਦਿੰਦੇ ਹਾਂ, ਜੇਕਰ ਤੁਹਾਡੇ ਕੋਲੋਂ ਇਹ ਕੂੜੇ ਦਾ ਮਸਲਾ ਹੱਲ ਨਾ ਹੋਇਆ ਤਾਂ ਸ਼ਹਿਰ ਵਾਸੀਆਂ ਨਾਲ ਮਿਲ ਕੇ ਈਓ ਦਫ਼ਤਰ ਅੱਗੇ ਸਭ ਤੋਂ ਪਹਿਲਾਂ ਮੈਂ ਕੂੜੇ ਦਾ ਬੱਠਲ ਸੁੱਟ ਕੇ ਆਵਾਂਗਾ। ਹੁਣ ਦੇਖਣਾ ਹੋਵੇਗਾ ਕਿ ਅਧਿਕਾਰੀ ਇਸ ਕੂੜੇ ਦੇ ਢੇਰ ਦਾ ਮਸਲਾ ਕਿਵੇਂ ਹੱਲ ਕਰਦੇ ਨੇ।
ਆ ਸਾਰੇ ਪਿੰਡ 'ਚ
ਈਓ ਨੂੰ ਮੈਂ ਸਵੇਰੇ ਕਿਹਾ ਵੀ ਮੌਕਾ ਦੇਖ ਜਾ, ਉਹ ਮੌਕਾ
ਸਾਰਾ ਪਿੰਡ
ਠੀਕ ਹੈ ਜੀ,
ਦੇਖ ਗਿਆ।
ਸ਼ਹਿਰ ਵਿੱਚ ਆਇਆ ਸਾਰਾ ਇਹ।
ਕਮੇਟੀ
ਠੀਕ ਹੈ।
ਉਹ
ਕਰਦੀ ਸਾਰਾ ਕੰਮ,
ਕਮੇਟੀ ਹਾਂ ਕਰਦੀ ਆ।
ਕਹਿੰਦਾ ਇੱਕ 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 ਇੱਕ
ਇਹ ਕਿਉਂ ਨਹੀਂ?
ਇੱਕ ਮਿੰਟ ਗੱਲ ਸੁਣ।
ਇਹ ਪਿੰਡ ਸ਼ਹਿਰ ਹਾਂ,
ਮਿੰਟ ਗੱਲ ਸੁਣ ਲਓ। ਉਹ ਆਪਾਂ ਆਪਸ ਵਿੱਚ ਕੱਲ੍ਹ ਹੀ ਬਹਿਸਦੇ ਹਾਂ।
ਹਾਂਜੀ ਹਾਂਜੀ।
ਆਪਾਂ ਉਹਨੂੰ ਈਓ ਨੂੰ ਸਵੇਰੇ ਕਿਹਾ
ਬਹਿਸ ਤੇ ਨਹੀਂ ਹੈਗੇ।
ਇਹ ਚੱਕੂਗੇ ਚੱਕੂਗੇ ਕੱਲ ਹੀ ਪਰਸੋਂ ਚੁਕਾਣੇ ਕੂੜਾ।
ਸੀ, ਮੈਂ ਕੱਲ ਤੋਂ ਕੱਲ ਮੈਂ ਇੱਥੋਂ ਲੰਘਿਆ ਸੀ, ਜੋ
ਜੀ।
ਹਾਂਜੀ ਹਾਂਜੀ
ਮੈਂ ਦੇਖਿਆ ਬਹੁਤ ਜ਼ਿਆਦਾ ਗੰਦ ਬਾਹਰ ਆ ਗਿਆ, ਅੱਗੇ ਇਹ ਵਿੱਚ ਹੁੰਦਾ ਸੀ।
ਬਹੁਤ ਜ਼ਿਆਦਾ ਹੈ। ਹੂੰ।
ਮੈਂ ਈਓ ਨੂੰ ਕਿਹਾ ਵੀ ਤੁਸੀਂ ਇਹ ਬੜਾ ਗੰਦ ਵਾ, ਇਹਨੂੰ ਸਾਫ਼ ਕਰਾਓ। ਔਰ ਉਹਨੂੰ ਅਸੀਂ ਇੱਕ ਹਫ਼ਤੇ ਦਾ ਅਲਟੀਮੇਟ ਦਿੱਤਾ ਵੀ ਜਾਂ ਤਾਂ ਇਹਨੂੰ ਬੰਦ ਕਰਾਓ ਸਾਰਾ ਹੀ, ਇੱਥੋਂ ਡੰਪ ਚੁਕਾ ਦਿਓ, ਕਿਉਂਕਿ ਗੁਰਦੁਆਰਾ ਸਾਹਿਬ
ਨਹੀਂ ਸਰ, ਬੰਦ ਕਰਾਓ, ਬੰਦ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਗੁਰਦੁਆਰਾ ਚਰਨ ਕਮਲ ਸਾਹਿਬ ਦੇ ਕੋਲ ਹੈ ਇਹ। ਅਸੀਂ ਕਿਹਾ ਵੀ ਇੱਥੇ ਸੰਗਤ ਬਹੁਤ ਆਉਂਦੀ ਹੈ, ਇਹਨੂੰ ਚੁਕਾ ਦਿਓ। ਉਹਨਾਂ ਨੇ ਕਿਹਾ ਕਿ ਮੈਂ ਪ੍ਰੋਮਿਸ ਕੀਤਾ ਕਿ ਮੈਂ ਇਹ ਜਿਹੜਾ ਇੱਥੇ ਸੈਂਟਰੀ ਇੰਸਪੈਕਟਰ ਆ ਵੀ ਉਹਨੂੰ ਉਹਨਾਂ ਦੀ ਡਿਊਟੀ ਲਾਤੀ ਵੀ ਇਹਨੂੰ ਕਰੋ।
ਹਾਂਜੀ। ਠੀਕ।
ਉਹਨੂੰ ਅਸੀਂ ਇਹ ਕਹਿਤਾ ਵੀ ਜੇ ਹਫ਼ਤੇ 'ਚ ਤੁਸੀਂ ਨਾ ਚੱਕਿਆ ਤਾਂ ਫਿਰ ਮੈਂ ਆਪ ਚੁਕਾ ਕੇ ਸਾਰਾ ਹੀ ਕੁਛ ਸਾਰੇ ਸ਼ਹਿਰ ਵਾਸੀਆਂ ਦੀ ਲੈ ਕੇ ਮਦਦ ਨਾ ਇਹ ਈਓ ਦੇ ਦਫ਼ਤਰ ਸਿੱਟ ਕੇ ਆਵਾਂਗੇ, ਕਿਉਂਕਿ ਅਦਰਵਾਈਜ਼ ਇਹਨੇ ਉਹਨੂੰ ਚੁੱਕਣਾ ਨਹੀਂ, ਉਹਦੀ ਸਿ- ਉਹਦੀ ਜੂੰ ਸਰਕਣੀ ਨਹੀਂ।
ਜੀ। ਗੁੱਡ ਗੁੱਡ।
ਉਹਨੂੰ ਅਸੀਂ ਅਲਟੀਮੇਟ ਦੇਤਾ।
ਹਾਂ
ਹੁਣ ਮੈਂ ਜਾਂਦਾ ਉਹਨੂੰ ਮਿਲ ਕੇ ਵੀ ਜਾਊਂਗਾ, ਇਨ
ਠੀਕ ਹੈ ਜੀ।
ਆ ਫੇਰ ਇਹ ਹੋਣਾ ਜੀ।
ਰਾਈਟਿੰਗ ਵੀ ਦਊਂਗਾ ਆਪਣੇ ਲੈਟਰ ਪੈਡ ਤੇ ਕਿ ਇਹ ਦੇਖੋ, ਜੇ ਗੁਰਦੁਆਰਾ ਹੀ ਨਹੀਂ, ਆਪਣੇ ਮੰਦਿਰ ਗੁਰਦੁਆਰੇ ਹੀ ਸਾਫ਼ ਨਹੀਂ,
ਠੀਕ ਹੈ ਸਰ।
ਸਾਫ਼ ਨਹੀਂ, ਬਾਕੀ ਕੀ ਬਣਨਾ?
ਜਿੱਥੇ ਲੋਕ ਰੋਜ਼ ਮੱਥਾ ਟੇਕਣਾ, ਤਾਂ ਆਮ ਬੰਦੇ ਦਾ ਤਾਂ ਇਹਨੇ ਕੀ ਸੁਧਾਰ ਕਰਨਾ।
ਕੀ ਕਰਨਾ ਜੀ?
ਮੈਂ ਹੁਣੇ ਜਾ ਕੇ ਈਓ ਸਾਹਿਬ ਨੂੰ ਇੱਕ ਵਾਰੀ ਫੋਨ ਤੇ ਮੇਰੀ ਗੱਲ ਹੋ ਗਈ ਦੋ ਵਾਰੀ, ਤੇ ਹੁਣ ਮੈਂ ਪਰਸਨਲ ਜਾ ਕੇ ਮਿਲੂੰਗਾ।
ਹਾਂਜੀ ਹਾਂਜੀ।
ਸਹੀ ਆ।
ਮੇਰੀ ਦੇਖੋ, ਇਹ ਸ਼ਹਿਰ ਵਾਸੀਆਂ ਨੂੰ ਵੀ, ਸਾਰਿਆਂ ਨੂੰ, ਕੋਈ ਕਿਸੇ ਵੀ ਧਰਮ ਦਾ ਆਦਮੀ ਆ, ਕਿ ਅੱਜ ਜੇ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਅੱਗੇ ਗੰਦ ਆ ਤਾਂ ਕੱਲ੍ਹ ਕਿਸੇ ਹੋਰ ਥਾਂ ਵੀ ਗੰਦ ਪੈ ਸਕਦਾ, ਕਿਉਂਕਿ ਕਮੇਟੀਆਂ ਜਾਂ ਜਿਹੜਾ ਇੱਥੇ ਦਾ ਪ੍ਰਸ਼ਾਸਨ ਇੱਦਾਂ ਨਹੀਂ ਸੁਧਰੇਗਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਧਾਰਮਿਕ ਸਥਾਨ ਤੇ ਕੋਈ ਇੱਦਾਂ ਦਾ ਜੋ ਗੰਦ ਪਿਆ, ਆਪਾਂ ਨੂੰ ਇੱਕ ਹਫ਼ਤੇ ਦਾ ਟਾਈਮ ਅਸੀਂ ਈਓ ਸਾਹਿਬ ਨੂੰ ਦੇ ਦਿੱਤਾ। ਜੇ ਈਓ ਸਾਹਿਬ ਨਹੀਂ ਮੰਨਦੇ ਜਾਂ ਉਹ ਆਨਾਕਾਨੀ ਕਰਦੇ ਆ, ਤਾਂ ਮੈਂ ਸ- ਸਾਰੇ ਸ਼ਹਿਰ ਨੂੰ ਬੇਨਤੀ ਕਰਦਾ, ਆਲੇ ਦੁਆਲੇ ਸੰਗਤ ਨੂੰ ਵੀ ਬੇਨਤੀ ਕਰਦਾ, ਤੇ ਮੈਂ ਪਹਿਲਾਂ ਟੋਕਰੀ ਚਾ ਕੇ ਖੜੂੰਗਾ, ਆਪਾਂ ਚੁੱਕ ਕੇ ਇਹ ਉਹਦੇ ਈਓ ਦੇ ਉੱਥੇ ਦਫ਼ਤਰ ਸਿੱਟ ਕੇ ਆਵਾਂਗੇ, ਫਿਰ ਦੇਖਦੇ ਹਾਂ ਗਾਹਾਂ ਕੀ ਹੁੰਦਾ।
ਠੀਕ ਹੈ।
ਧੰਨਵਾਦ ਜੀ।
ਠੀਕ ਹੈ।
ਜੀ।
ਇਹ ਧਾਰਮਿਕ ਧਾਰਮਿਕ ਜਗ੍ਹਾ ਤੇ ਹੀ ਇਹਨਾਂ ਕੋਲ ਇੰਨਾ ਗੰਦ ਹੋਵੇ ਤਾਂ ਫਿਰ ਅਸੀਂ ਵੀ ਕਾਹਦੇ ਐਮਐਲਏ, ਕਾਹਦੇ ਤੇ ਐਮਸੀ, ਕਾਹਦੇ ਤੁਸੀਂ ਅਫਸਰ?
ਜੀ। ਹਾਂਜੀ ਹਾਂਜੀ। ਜੀ, ਇਹ ਕਿੱਥੇ ਐਸਆਈ ਸਾਹਿਬ ਇਹ? ਸਰ, ਇਹ ਜਿਹੜਾ ਹੈ ਨਾ ਗੁਰਦੁਆਰੇ ਦਾ ਜਿਹੜੀ ਸੜਕ ਨਾਲ ਸਾਡੇ ਇੱਕ ਪੰਚਾਇਤ ਦਾ ਪਲਾਟ ਸੀਗਾ।
ਹਾਂ।
ਅੱਛਾ। ਉਹਨਾਂ ਨੇ ਢੁਕਾਈ ਨੂੰ ਨੀਵਾਂ ਕਰਕੇ ਉਹਦੇ ਤੇ ਕੂੜਾ ਪਾਤਾ ਸੀ। ਇਹ ਸਰਦੀਆਂ 'ਚ ਵੀ ਮੁੱਦਾ ਉੱਠਿਆ ਸੀ।
ਨਹੀਂ, ਹੁਣ ਅੱਜ ਨਹੀਂ, ਅੱਜ ਅੱਜ ਨਹੀਂ ਸੁਣਨੀ, ਅੱਜ ਅਸੀਂ ਦੱਸਣੀ ਹੈ।
ਸਰ, ਹਰੇਕ ਬੇਨਤੀ ਦੇ ਇੱਕ
ਅਸੀਂ ਸਿਰਫ ਇੱਕ ਹਫ਼ਤੇ ਦਾ ਟਾਈਮ ਦੇਣਾ। ਜੇ ਅਗਲੇ ਸੋਮਵਾਰ ਤੱਕ ਉੱਥੇ ਉਹਦਾ ਇੰਤਜ਼ਾਮ ਹੋ ਗਿਆ, ਬੰਦ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇੱਥੋਂ ਦਾ ਲੋਕਲ ਐਮਐਲਏ ਤੁਹਾਡਾ ਤੁਹਾਡੇ ਇੱਥੇ ਐਸੇ ਦਫ਼ਤਰ ਵੀ ਹੈ, ਟਰਾਲੀਆਂ ਲਾਈਏ, ਅਸੀਂ ਜੋ ਮਰਜ਼ੀ ਲਾਈਏ। ਦੇਖੋ ਜੀ, ਪਹਿਲਾਂ ਵੀ ਕਹਿ ਚੁੱਕੇ ਹਾਂ, ਪਹਿਲਾਂ ਰਾਮ ਪ੍ਰਕਾਸ਼ ਨਾਲ ਮੇਰੀ ਗੱਲ ਹੋਈ। ਰਾਮ ਪ੍ਰਕਾਸ਼ ਜੀ ਕਹਿੰਦੇ ਜੀ ਵੀ ਇਹ ਧਾਰਮਿਕ ਜਗ੍ਹਾ ਤੇ ਮੈਂ ਹੁਣੇ ਚੁਕਾਉਣਾ। ਉਹ ਮੈਂ ਤਾਂ ਕਿਹਾ ਚੱਕ ਹੋਣਾ, ਮੈਂ ਤਾਂ ਕੱਲ ਗਿਆ, ਮੈਂ ਤਾਂ ਕਿਹਾ ਚੱਕ ਹੋ ਗਿਆ ਉੱਥੇ। ਤਾਂ ਮਤਲਬ ਜਦੋਂ ਦੇਖੋ ਈਓ ਇੱਕ ਜ਼ਿੰਮੇਵਾਰ ਅਫਸਰ ਆ, ਜਦੋਂ ਉਹਨੇ ਕਹਿ ਦਿੱਤਾ ਤੁਸੀਂ ਚੱਕ ਲਿਆ ਵੀ ਚੱਕ ਹੋ ਜੂਗਾ ਇਹ, ਉਹ ਉਹ ਚਲੇ ਗਏ ਤੇ ਗੱਲ ਬਣੀ ਨਹੀਂ।
ਹਾਂਜੀ। ਜੀ। ਸਰ, ਉਹ ਸਾਡੀ ਹੱਦ 'ਚ ਨਹੀਂ ਹੈ, ਉਹ ਪਿੰਡ ਜਿੰਦੋਵਾਲ ਦਾ ਹੈ, ਸਾਡੀ ਹੱਦ 'ਚ ਨਹੀਂ ਹੈ, ਉਹ ਪਿੰਡ ਜਿੰਦੋਵਾਲ ਦਾ ਹੈ। ਬੀਡੀਪੀਓ ਦਫ਼ਤਰ ਨੇ ਚਾਰ ਮਹੀਨੇ ਪਹਿਲਾਂ ਉਹਨੂੰ ਜੇਸੀਬੀ ਨਾਲ ਚੁਕਵਾਇਆ ਸੀਗਾ, ਦੁਬਾਰਾ ਫਿਰ ਅਹ, ਪਿੰਡ ਵਾਲਿਆਂ ਨੇ ਲਗਵਾ ਨਹੀਂ ਨਹੀਂ ਜੀ, ਸਾਡਾ ਨਹੀਂ ਹੈ ਜੀ।
ਨਹੀਂ, ਉਹ ਤੁਹਾਡਾ ਆ, ਉਹ ਤੁਹਾਡਾ ਆ ਕਿ ਉਹਨਾਂ ਦਾ ਹੈ?
ਸਰ, ਉਹ ਤਾਂ ਇਹ
ਨਹੀਂ ਸਰ, ਨਹੀਂ, ਉਹ ਸਾਡਾ ਨਹੀਂ,
ਵਾਰਡ ਨੰਬਰ ਨੌ, ਵਾਰਡ
ਉਹ ਕੰਟਰੋਵਰਸੀ ਕਿਉਂ?
ਉਹ ਨਹੀਂ ਸਰ।
ਕਿਉਂਕਿ ਵੋਟਾਂ ਦੇ ਇੱਥੇ ਪੈਂਦੀਆਂ ਨੇ ਆਉਣ ਤੋਂ ਬਾਅਦ ਉਹ ਸੁਣਦਾ ਰਿਹਾ ਯਾਰ
ਸਰ ਇਹ ਹਾਂਜੀ ਸਰ।
ਆਪਣੇ ਸਹੀ। ਜਦੋਂ ਉਹ ਸੜਕ ਦੇ ਇੱਧਰ ਵਾਲੇ ਪਾਸੇ ਵੀ, ਸੜਕ ਦੇ ਇੱਧਰ ਵਾਲੇ ਪਾਸੇ ਵੀ ਵੋਟਾਂ ਲਾਉਣ ਵਿੱਚ ਪੈਣੀਆਂ, ਤੇ ਉਹ ਇਕੱਲਾ ਹੀ ਪਲਾਟ ਕਿੱਦਾਂ ਜੁੜੇ ਜੁੜਾ?
ਜਿਹੜਾ ਪਲਾਟ ਵਾਲਾ ਸਰ, ਪਲਾਟ ਪਲਾਟ ਵਾਲਾ ਐਦਾਂ ਐਦਾਂ ਨੌ ਨੰਬਰ ਵਾਰਡ ਤੋਂ ਖੜਾ ਉਹ।
ਤੁਸੀਂ ਗੱਲ ਸਮਝੋ ਨਾ ਸਾਡੀ। ਮੈਂ ਦੱਸਦਾ, ਮੈਨੂੰ ਕਾਗਜ਼ ਕਾਗਜ਼ ਦੇ ਮਤਲਬ ਜੇ ਸਾਹਿਬ ਆ ਗੁਰਦੁਆਰਾ ਸਾਹਿਬ ਸਾਰਾ ਹੈ, ਇਹਦੀ ਜਿਹਦੇ ਇੱਥੇ ਕਿੰਨੇ ਇੱਕ ਐਂਟਰੀ ਹੈ ਜੀ, ਜਿਹੜੀ ਉਹ ਮੇਨ ਰੋਡ ਤੋਂ ਆਉਂਦੀ ਹੈ।
ਹਾਂ, ਨਕਸ਼ੀ
ਇਹ ਐਂਟਰੀ ਦੇ ਇੱਥੇ ਬਿਲਕੁਲ ਇਹਦੇ ਸਾਹਮਣੇ ਪਲਾਟ। ਹੁਣ ਇਹ ਵੀ ਇਹ ਵੀ ਸਾਰਾ ਨੌ ਨੰਬਰ ਚ ਆ। ਇੱਥੋਂ ਬਾਅਦ ਜਿਹੜਾ ਇਹ ਵੀ ਨੌ ਨੰਬਰ ਚ ਆ। ਜਦੋਂ ਇਹ ਇੱਧਰ ਵਾਲਾ ਵੀ ਨੌ ਨੰਬਰ 'ਚ ਹੀ ਹੈ, ਇੱਧਰ ਵਾਲਾ ਵੀ ਨੌ ਨੰਬਰ ਚ ਆ, ਫਿਰ ਇਕੱਲਾ ਹੀ ਪਲਾਟ ਕਹਿੰਦਾ ਮਤਲਬ ਕਿੱਦਾਂ ਅਹ, ਪੰਚਾਇਤ ਚ ਰਹਿ ਜੂਗਾ?
ਪੰਚਾਇਤ ਚ ਆ ਗਿਆ, ਇਹ ਗੱਲ ਹੈ ਨਾ।
ਇਹ ਬਾਅਦ ਚ ਆਇਆ। ਇਹ ਏਰੀਆ ਜਿਹੜਾ ਕੁਛ ਘਰ ਜਿਹੜੇ ਆ, ਜਿਹੜਾ ਸਤਿਗੁਰ ਨਗਰ ਆ ਨਾ, ਸਤਿਗੁਰ ਨਗਰ ਹੀ ਹੈ, ਵਾਹਿਗੁਰੂ ਨਗਰ, ਵਾਹਿਗੁਰੂ ਨਗਰ, ਵਾਹਿਗੁਰੂ ਨਗਰ ਜਿਹੜਾ ਆ, ਉਹ ਪੈਂਦਾ ਨੌ ਨੰਬਰ।
ਵਾਹਿਗੁਰੂ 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 ਵਾਹਿਗੁਰੂ।
ਜਦੋਂ ਵੋਟਾਂ ਉਹਨਾਂ ਦੀਆਂ ਪੈ ਗਈਆਂ ਇੱਧਰ, ਫਿਰ ਇਹਦਾ ਮਤਲਬ ਕਿਤਨਾ ਕਿਤਨਾ ਆਪਾਂ ਹੱਲ ਆਪਣਾ ਕੱਢਾਂਗੇ, ਸਮਝੇ ਮੇਰੀ ਗੱਲ?
ਨਹੀਂ, ਇੱਕ ਕੱਲਾ ਪਲਾਟ ਦਾ ਨਹੀਂ ਕੋਈ ਪੈਸਾ ਜੀਰੋ ਤੇ ਪਰਚਾ ਮਾਰ ਲਿਆ ਤੁਹਾਡਾ, ਉਹ ਪਲਾਟ ਜੀਰੋ ਦਾ ਫਿਰ ਜਿਹੜਾ ਕੂੜਾ ਕੱਢ ਉਹ ਨੌ ਨੰਬਰ ਵਾਰਡ ਦਾ ਵੀ ਆਉਂਦਾ ਸੀ।
ਨਹੀਂ, ਸਾਡੇ ਮੁਲਾਜ਼ਮ ਕੋਈ ਨਹੀਂ ਕਰਦਾ।
ਨਹੀਂ ਨਹੀਂ, ਮੁਲਾਜ਼ਮ।
ਨਹੀਂ, ਕਲੈਕਸ਼ਨ ਦਾ ਕੋਈ ਮੁਲਾਜ਼ਮ ਨਹੀਂ।
ਚਲੋ, ਮੈਂ ਤਾਂ ਤੁਹਾਨੂੰ ਅਸੀਂ ਬੇਨਤੀ ਕਰ ਚੱਲੇ ਹਾਂ ਅੱਜ ਅੱਜ ਬੇਨਤੀ ਹਾਂ, ਵੈਰੀਫਾਈ ਕਰੋ
ਸਰ, ਅਸੀਂ ਉਹਦੀ ਵੈਰੀਫਾਈ ਕਰ ਲੈਂਦੇ ਹਾਂ। ਅਗਰ ਸਾਡੀ ਅਹ, ਜਗ੍ਹਾ 'ਚ ਹੋਇਆ ਫਿਰ ਅਸੀਂ ਉਹਨੂੰ ਚੁਕਾਵਾਂਗੇ, ਅਗਰ ਪਿੰਡ 'ਚ ਹੋਇਆ ਫਿਰ ਨਹੀਂ,
ਤੇ ਫਿਰ ਅਸੀਂ ਬੱਬੇ ਵੀਡੀਓ ਨੂੰ ਕਵਾਂਗੇ।
ਕਿਉਂਕਿ ਬੀਡੀਓ ਦਫ਼ਤਰ ਵਾਲੇ ਪਹਿਲਾਂ ਚੁਕਵਾ ਚੁੱਕੇ ਇੱਕ ਵਾਰ, ਉਹਨਾਂ ਨੇ ਉਹਨਾਂ ਨੇ ਸਫਾਈ ਕਰਵਾ ਦਿੱਤੀ ਸੀ ਉਹਦੀ ਅਹ,
ਅਗਰ ਮੈਂ ਵੀਡੀਓ ਨੂੰ
ਸਰ, ਕੋਈ ਨਹੀਂ, ਆਪਾਂ ਕਲੀਅਰ ਕਰ ਲੈਂਦੇ
ਗੱਲ ਇਹ ਹੈ ਕਿ ਗੱਲ ਕਿਸੇ ਦੀ ਵੀ ਹੋਵੇ, ਸਾਨੂੰ ਇਹ ਨਹੀਂ ਮਕਸਦ ਹੈ ਨਾ ਤਾਂ ਇੱਥੇ ਕੋਈ ਰਾਜਨੀਤੀ ਹੈ।
ਹਾਂਜੀ ਹਾਂਜੀ
ਬੇਸਿਕਲੀ ਮੇਰੇ ਘਰ ਤੋਂ ਚੱਕ ਹੋ ਗਿਆ ਸੀ, ਮੇਰੀ ਰਾਮ ਪ੍ਰਕਾਸ਼ ਨਾਲ ਗੱਲ ਹੋ ਗਈ, ਦਸ ਵਜੇ ਤੱਕ ਚੁਕਾ ਦੇਣਾ, ਪਤਾ ਨਹੀਂ ਉਹ ਫਿਰ ਮੈਂ ਤਾਂ ਕਦੇ ਗਿਆ ਹੀ ਨਹੀਂ ਉੱਧਰ ਨੂੰ।
ਜੀ। ਜੀ ਜੀ।
ਉਹ ਕੱਲ ਜੇ ਉਹ ਅਸਲ ਜੇ ਅੰਦਰ ਵੀ ਹੁੰਦਾ ਨਾ, ਜਿਸ ਦੀਵਾਰ ਦੇ ਅੰਦਰ ਹੋਵੇ, ਫਿਰ ਵੀ ਉਹਨੂੰ ਪਤਾ ਹੀ ਲੱਗਦਾ।
ਹਾਂਜੀ ਹਾਂਜੀ ਜੀ।
ਤੁਸੀਂ
ਬਾਹਰ ਆਇਆ ਸਾਰਾ।
ਅੱਧ ਤੋਂ ਜ਼ਿਆਦਾ ਸੜਕ ਰੁਕੀ ਹੋਈ ਹੈ।
ਇਹ ਆਪਾਂ ਦੇਖ ਲੈਂਦੇ ਹਾਂ, ਜਿੱਦਾਂ ਵੀ ਹੋਇਆ
ਜਿਹੜਾ ਬਾਹਰ ਆਇਆ ਸੀ, ਉਹ ਕਰਵਾਉਂਦੇ ਆ। ਇਹਨਾਂ ਨੇ ਮੈਨੂੰ
ਜਿੱਦਾਂ ਵੀ ਹੋਇਆ ਜੀ ਕਰਾ ਹਾਂਜੀ, ਹਾਂਜੀ।
ਇਹਦੇ ਪਿੰਡ ਕੋਈ ਰਾਜਨੀਤੀ ਨਹੀਂ ਕਰਨਾ, ਮਨੀਤਾ ਦੀ ਕੋਈ ਗੱਲ ਨਹੀਂ ਕਿ ਵੀ ਅਸੀਂ ਕੋਈ ਰਾਜਨੀਤੀ ਕਰਦੇ ਹਾਂ। ਅਸੀਂ ਅਸੀਂ ਆਣਾ ਹੀ ਨਹੀਂ ਉੱਥੇ। ਤੁਸੀਂ ਇਹ ਵੀ ਦੱਸਣ ਦੀ ਲੋੜ ਨਹੀਂ ਕਿ ਮੈਂ ਕਹਿ ਕੇ ਗਿਆ। ਤੁਸੀਂ ਆਪਣੇ ਲੈਵਲ ਤੇ ਕਰ ਰਹੇ ਹੋ, ਅਸੀਂ ਇੱਥੇ ਕੋਈ
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਾਡਾ ਤਾਂ ਮਕਸਦ ਇੰਨਾ ਗਾ ਕਿ ਆਪਾਂ ਇਸ ਗੱਲ ਵੀ ਇਹ ਮੇਰਾ ਨਹੀਂ ਹੈਗਾ, ਇਹ ਫਲਾਣੇ ਦਾ, ਫਲਾਣੇ ਦਾ, ਫਲਾਣੇ ਦਾ, ਇਹ ਇਹ ਕੰਮ ਹੋਣਾ ਨਹੀਂ।
ਜਿਹੜਾ ਕਮੇਟੀ ਦਾ ਮੁਲਾਜ਼ਮ ਹੈ, ਟਰਾਲੀ ਜਿਹੜੀ ਹੈ ਨਾ।
ਮੈਂ ਕਿਹਾ ਕਿ ਵਿੱਚ ਆ ਗਿਆ ਨਾ
ਸ਼ਹਿਰ ਚ ਆਉਂਦਾ।
ਹਾਂ, ਸ਼ਹਿਰ ਵਿੱਚ ਏਰੀਆ ਸ਼ਹਿਰ ਬਾਈ ਸ਼ਹਿਰ ਚ ਆਉਂਦਾ ਏਰੀਆ ਜੇ ਦੇਖੀਏ ਵਾਰਡਬੰਦੀ ਹਿਸਾਬ ਨਾਲ, ਤੇ ਜੇ ਦੇਖੀਏ ਵੀ ਆਪਾਂ ਫਰ ਦੇ ਹਿਸਾਬ ਨਾਲ, ਇਹ ਪਿੰਡ ਚ ਆਉਂਦਾ ਹੈ।
ਵਾਰਡ ਨੰਬਰ ਨੌਂ ਚ ਪੈਂਦਾ। ਇਹ ਹੈਗੇ ਹਿਸਾਬ ਨਾਲ ਤਾਂ ਪਿੰਡ ਬਹੁਤ ਕੁਝ
ਹਾਂਜੀ, ਉਹੀ ਗੱਲ ਦੱਸਦਾ ਸਾਰਾ ਵੀ ਇੱਧਰ ਕਾਫੀ ਆਉਂਦਾ।
ਸਾਰਾ ਪਿੰਡ ਜਾਂਦਾ।
ਇਹ ਹੈਗੇ ਜੀ ਸਾਰੀ ਆਪਣੇ
ਸਾਰੇ ਕੰਮ ਕਰਦੀ
ਇਹ ਇਹ ਪਿੰਡ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਸਹੀ ਗੱਲ ਹੈ।
ਇਹ ਤਾਂ ਬਹੁਤ ਚੀਜ਼ਾਂ ਆਉਂਦੀਆਂ ਜਿਹੜੇ ਪਿੰਡ ਵਿੱਚ।